ਸਹਜ ਸੁਭਾਏ ਦਰਸ਼ਨ ਪਰਸਿਐ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵ ਸਿਫਤਖ ਸੰਮ ਦੀ ਨੂਰ ਅਰਸੋਂ ਹਉ ਕੁਰਸੋਂ ਤੋਦਿ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿ ਆਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੀ ਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ sahib ji salok mahalla tija sikha chau chakke aa chau ਇਹ ਮਾਨ ਇਕਤ ਘਾਰੇ ਆਨੇ ਇਹੜ ਤੇੜ ਛਾਡੇ ਤੂ ਗੁਰ ਕਾ ਸਬਦ ਪ੍ਰਸ਼ਾਣ ਸਿੱਖਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕਤ ਘਾਰੇ ਆਣੇ ਇਹ ਹੜ ਤੇੜ ਛੱਡੇ ਤੂ ਗੁਰ ਕਾ ਸਬਦ ਪ੍ਰਸ਼ਾਨ ਸਤ ਗੁਰ ਅੱਗਟ ਹੈ ਪਉ ਸਬ ਕੇ ਸੁ ਜਾਣ ਜਾਣ ਆਸਾ ਮਨਸਾ ਜਲਾਏ ਤੂ ਹੋਏ ਰਹੋ ਮਹਿਮਾਨ ਸਤ ਗੁਰ ਕਾ ਭਾਣਾ ਭੀ ਚੱਲ ਹੈ ਤਾ ਦਰਗਹ ਪਾਵ ਹੈ ਮਾਣੋ ਨਾਨਕ ਜੇ ਨਾਮੁ ਨ ਚੇਤਨੀ ਤੈਨ ਤੇਗੋ ਤੇਗੋ ਖਾਣ ਮਹੱਲਾ ਤਿਜਾ ਹਾਰੇ ਗੁਣ ਟੋਟਨ ਆਵਈ ਕੀਮਤ ਤੇ ਕਹਿਣ ਨ ਜਾਇ ਨਾਨਕ ਗੁਰਮੁਖੇ ਹਾਰੇ ਗੁਣ ਰਵ ਹੈ ਗੁਣ ਮਹਿ ਰਹਾ ਸਮਾਈ ਪਾਉੜੀ ਹਾਰੇ ਚੋਲੀ ਦੇਹ ਸواری ਕੱਢ ਪੈ ਦੀ ਭਗਤ ਕਰ ਹਾਰੇ ਪਾਟ ਲੱਗਾ ਅਦਕਾਈ ਬਹੁ ਬਹੁ ਬਿਦ ਭਾਤੇ ਕਰ जा बुजन हारा अंतर विवेक सो ए हो विवेक जैसो बुद्ध ਜਾਏ ਆਪਹਾਰੇ ਜਨ ਨਾਨਕ ਕਾਹ ਵਿਚਾਰਾ ਗੋਰਾ ਮੁਖ ਹਾਰੇ ਸਤ ਹਾਰੇ ਸੋ ਬੁਝਾਏ ਹੋ ਬਿਬੇਕ ਜਿਸ ਬੁਝਾਏ ਆਪੇ ਹਾਰੇ ਜਾਨ ਨਾਨਕ ਕਹਾ ਵਿਚਾਰਾ गोरमोखे हारे हारे वाहे गुरु जी का खालसा वाहे गुरु जी की फतेह सलोक महला तीजा सिख ਕਾ ਚੌ ਚੱਕਿਆ ਚੌ ਵਾਇਆ ਇਹੋ ਮਨ ਇਕ ਤੁਕਾਰ ਆਣ ਇਹੜ ਤੇੜ ਛੱਡ ਤੂ ਗੁਰ ਕਾ ਸ਼ਬਦ ਪਾਣ ਰਾਗ ਸੋਰਠਿ ਕੀ ਵਾਰ ਪੌੜੀ 11ਵੀਂ ਸਲੋਕਾਂ ਨਾਲ